ਨਾਮ ਲੇਵਾ ਸੰਗਤਾਂ, ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਦੇ ਪਿਆਰਿਓ, ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਨਿਹੰਗ ਸਿੰਘ ਭਾਰਤ ਪੰਜਾਬ, ਮੌਜੂਦਾ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਵੱਲੋਂ ਦਾਸ ਬਲਦੇਵ ਸਿੰਘ, ਜੋ ਕਿ ਮਾਲਵਾ ਜ਼ੋਨ ਤੋਂ ਸੇਵਾ ਨਿਭਾ ਰਹੇ ਆ, ਗੁਰੂ ਘਰਾਂ ਦੇ ਨਿਗਰਾਨ ਹੋਣ ਦੇ ਨਾਂ ਤੇ ਜੋ ਕਿ ਸਾਨੂੰ ਦਿਨੋਂ ਦਿਨ ਇਸ ਤਰ੍ਹਾਂ ਦੀਆਂ ਘਟਨਾ ਮਿਲਦੀਆਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਡਿਊਟੀ ਤੇ ਬੈਠੇ ਹੋਏ ਕੋਈ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ, ਕੋਈ ਜਰਦਾ ਮਲਦੇ ਫੜੇ ਜਾਂਦੇ ਆ, ਕੋਈ ਕਿਸ ਤਰ੍ਹਾਂ ਦੇ ਕੋਈ ਨਸ਼ੀਲੇ ਪਦਾਰਥ ਵੇਚਦੇ ਬਾਣੇ ਦੇ ਵਿੱਚ, ਜਿਹੜੇ ਕਿ ਦਿਨੋਂ ਦਿਨ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ। ਇਹ ਚੀਜ਼ ਨੂੰ ਅਸੀਂ ਸਖਤ ਨਿੰਦਿਆ ਦੇ ਵਿੱਚ ਜਿਹੜੀ ਕਿ ਦਸ਼ਮੇਸ਼ ਤਰਨਾ ਦਲ ਵੱਲੋਂ ਜਿਹੜੀ ਕਿ ਉਹਦੀ ਨਿਖੇਧੀ ਕਰਦੇ ਆ। ਇਸ ਤਰ੍ਹਾਂ ਸ਼ਰਾਰਤੀਆਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਆਪਦਾ ਬਾਜ ਆ ਜਾਓ, ਜੇ ਨਹੀਂ ਬਾਜ ਆਉਂਗੇ ਤਾਂ ਸਾਨੂੰ ਚਾਟਾ ਛਕਾਉਣਾ ਆਉਂਦਾ ਸਿੰਘਾਂ ਨੂੰ। ਇਸ ਕਰਕੇ ਅਸੀਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦੇ ਆ, ਜਿਹੜੇ ਕਿ ਸੂਝਵਾਨ ਪੜ੍ਹੇ ਲਿਖੇ ਆ, ਗੁਰਮਰਿਆਦਾ ਨੂੰ ਚੰਗੀ ਤਰ੍ਹਾਂ ਸਮਝਦੇ ਆ, ਇਹ ਸਾਡੇ ਧਿਆਨ 'ਚ ਕੀਤਾ ਜਾਵੇ ਗੁਰੂ ਦੇ ਪਿਆਰਿਓ, ਵੀ ਇਸ ਤਰ੍ਹਾਂ ਕਰਕੇ ਵੀ ਦਿਨੋਂ ਦਿਨ ਜਿਹੜਾ ਬਾਣੇ ਨੂੰ ਬਦਨਾਮ ਕਰਨ ਤੇ ਸ਼ਰਾਰਤੀ ਅਨਸਰ ਜਿਹੜੇ ਲੱਗੇ ਆ, ਤੇ ਅਸੀਂ ਇਹ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਛੇਤੀ ਤੇ ਛੇਤੀ ਆਪਾਂ ਨੱਥ ਪਾਈ ਜਾਵੇ, ਤਾਂ ਕਿ ਦਸਵੇਂ ਪਾਤਸ਼ਾਹ ਦਾ ਬਖਸ਼ਿਆ ਹੋਇਆ ਬਾਣਾ, ਬਾਬਾ ਫਤਿਹ ਸਿੰਘ ਜੀ ਦਾ ਕੋਈ ਮਾੜੀ ਮੋਟੀਆਂ ਦਾਤਾਂ ਨਹੀਂ ਹੈਗੀਆਂ, ਇਹ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਇਸ ਕਰਕੇ ਗੁਰੂ ਦੇ ਪਿਆਰਿਓ, ਅੱਜ ਮਹਾਂਪੁਰਸ਼ ਬਾਬਾ ਮੇਜਰ ਸਿੰਘ ਸੋਢੀ ਜੀ ਵੱਲੋਂ ਦਾਸ ਨੂੰ ਸੇਵਾ ਦਿੱਤੀ ਗਈ ਕਰਕੇ ਅੱਜ ਚੇਤਾਵਨੀ ਆ। ਅੱਜ ਵੀ ਜਿਹੜਾ ਕਿ ਅਸੀਂ ਡੀਐਸਪੀ ਬਾਘਾ ਪੁਰਾਣਾ ਕੋਲੋਂ ਆਏ ਆ, ਇੱਕ ਬਾਣੇ ਦੇ ਵਿੱਚ ਰਹਿ ਕੇ ਜਿਹੜਾ ਕਿ ਚਮਕੌਰ ਨਾਂ ਦਾ ਸਿੰਘ ਆ, ਉਹ ਜੀ ਪੱਤੋ ਹੀਰਾ ਦਾ, ਜਿਹੜਾ ਕਿ ਪਹਿਲਾਂ ਵੀ ਜਾਂਦੀ ਵੀ ਕਾਫੀ ਨਸ਼ਾ ਕਰਦਾ ਹੁੰਦਾ ਸੀਗਾ। ਬਾਅਦ ਦੇ ਵਿੱਚ ਕੀ ਕੀਤਾ, ਉਸਨੇ ਅੰਮ੍ਰਿਤ ਛਕ ਲਿਆ ਬਚਣ ਦੇ ਲਈ। ਅੰਮ੍ਰਿਤ ਛਕ ਕੇ ਵੀ ਜਾਣੀ ਦੀ ਹਲੇ ਵੀ ਅਸੀਂ ਕਹਿੰਦੇ ਵੀ ਉਹਦਾ ਡੋਪ ਟੈਸਟ ਕੀਤਾ ਜਾਵੇ, ਤਾਂ ਕਿ ਅਸੀਂ ਅਫਸਰਾਂ ਦੇ ਸਾਹਿਬਾਨਾਂ ਦੇ ਵੀ ਧਿਆਨ 'ਚ ਕੀਤਾ ਵੀ ਇੱਕ ਬਾਣੇ ਦੇ ਵਿੱਚ ਰਹਿ ਕੇ ਸਿੰਘ ਆ ਜਿਹੜਾ ਬਾਣੇ ਨੂੰ ਬਦਨਾਮ ਕਰਨ ਤੇ ਤੁਲਿਆ ਪਿਆ। ਤੇ ਮਹਾਂਪੁਰਸ਼ਾਂ ਕੋਲੇ ਵੀ ਬੇਨਤੀ ਕੀਤੀ ਆ ਵੀ ਬਾਬਾ ਜੀ ਇਸ ਤਰ੍ਹਾਂ ਕਰਕੇ ਵੀ ਆਹ ਉਹਦੀ ਸੱਚਾਈਆਂ ਘਟਨਾ ਮਿਲਦੀਆਂ। ਤੇ ਮਹਾਂਪੁਰਸ਼ ਕਹਿੰਦੇ ਵੀ ਉਹਨੂੰ ਵੀ ਅਸੀਂ ਚਲੋ ਸਮਝਾਉਂਦੇ ਆ ਵੀ ਉਹਨੂੰ ਗੁਰਮਤਿ ਅਨੁਸਾਰ, ਪਰ ਉਹਨੇ ਸਮਝਣ ਤੋਂ ਪਹਿਲਾਂ ਹੀ ਜਾਣੀ ਦੀ ਸਿੰਘਾਂ ਤੇ ਹਮਲੇ ਕਰਨੇ ਸ਼ੁਰੂ ਕਰਤੇ ਆ। ਰਾਤੀ ਵੀ ਜਿਹੜਾ ਕਿ ਉਹਨੇ ਹਮਲੇ ਕੀਤੇ ਆ। ਇੱਕ ਪਿੰਡ ਕਿਹੜੀ ਜਗ੍ਹਾ ਸੀ ਬਾਬਾ ਜੀ? ਤੇ ਜਿਹਨੇ ਸਮਝਾਉਣ ਵਾਸਤੇ ਗਿਆ ਸੀਗਾ, ਗੁਰੂ ਘਰ ਦੀ ਐਂਟਰੀ ਵਿੱਚ ਜਾ ਕੇ 5:30 ਦੇ 5 ਵਜੇ ਦੇ ਕਰੀਬ ਉਹਨੇ ਕੰਧ ਟੱਪੀ। ਟੱਪਣ ਤੋਂ ਬਾਅਦ ਉਹਦੀ ਮੀਆਂ ਬੀਵੀ ਤੇ ਦੋਵਾਂ ਤੇ ਉਹਨੇ ਹਮਲਾ ਕੀਤਾ, ਮਹਾਕਾਲ ਫਰਲੇ ਵਾਲੇ ਤੇ ਵੀ ਮੈਨੂੰ ਤੁਸੀਂ ਕੁੱਟਿਆ, ਛਿੱਤਰਪੋਲਾ ਕੀਤਾ ਸੀਗਾ, ਇਸ ਕਰਕੇ ਅੱਜ ਮੰਡੀਰ ਮੈਂ ਨਾਲ ਲਿਜਾ ਕੇ ਤੇ ਮੈਂ ਆਪਣਾ ਬਦਲਾ ਲੈਣ ਆਇਆ। ਫਿਰ ਉਸ ਤੋਂ ਬਾਅਦ ਜਾਣੀ ਦੀ ਵੀ ਉੱਥੋਂ ਚਲਿਆ ਜਾਂਦਾ। ਪਹਿਲਾਂ 2 ਵੱਜ ਕੇ ਜਿਹੜਾ ਕਿ 58 ਮਿੰਟ ਤੇ ਦਾਸ ਬਲਦੇਵ ਸਿੰਘ ਦੇ ਘਰ ਆਇਆ ਤੇ ਅਸੀਂ ਰੌਲਾ ਪਾਉਣ ਤੇ ਜਾਣੀ ਦੀ ਉੱਥੋਂ ਭੱਜ ਗਿਆ।
ਤੇ ਭੱਜਣ ਤੋਂ ਬਾਅਦ ਹੁਣ ਅਸੀਂ ਡੀਐਸਪੀ ਨੂੰ ਮਿਲ ਕੇ ਆਏ ਬਾਘਾ ਪੁਰਾਣੇ ਦੇ ਨੂੰ। ਅਸੀਂ ਇਹੋ ਜਿਹੇ ਸ਼ਰਾਰਤੀ ਨੂੰ ਅਨਸਰਾਂ ਸਖਤ ਨਿੰਦਿਆ ਦੇ ਵਿੱਚ ਚੇਤਾਵਨੀ ਦਿੰਦੇ ਆ ਵੀ ਆਪਣਾ ਬਾਜ ਆ ਜਾਣ, ਨਹੀਂ ਤਾਂ ਇਹਨਾਂ ਨੂੰ ਫਿਰ ਅਸੀਂ ਵੱਡਾ ਐਕਸ਼ਨ ਲੈ ਕੇ ਇਹਨਾਂ ਨੂੰ ਨੱਥ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਗਰਾਉਂ ਕਚਹਿਰੀ ਰੋਡ ਤੇ ਗੁਰਦੁਆਰਾ ਮਸਤਗੜ੍ਹ ਸਾਹਿਬ ਵਿਖੇ ਵਿਸਾਖੀ ਦੇ ਜਿਹੜੇ ਸਮਾਗਮ ਆ, ਉਹ ਮਨਾਏ ਗਏ ਆ ਤੇ ਬਹੁਤ ਸਾਰੀਆਂ ਫੌਜਾਂ ਜਿਹੜੀਆਂ ਇਕੱਤਰ ਹੋਈਆਂ ਨੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਨੁਮਾਇੰਦੇ ਪਹੁੰਚੇ, ਸੰਤ ਮਹਾਂਪੁਰਸ਼ ਪਹੁੰਚੇ ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਵਿਸ਼ਿਆਂ ਤੇ ਜਿਹੜੀਆਂ ਵਿਚਾਰਾਂ ਕੀਤੀਆਂ ਗਈਆਂ। ਬਹੁਤ ਸਾਰੀਆਂ ਸੰਗਤਾਂ ਨੇ ਦਲ ਪੰਥ ਦੇ ਸਿੰਘਾਂ ਦੇ ਕੋਲ ਆ ਕੇ ਇਸ ਚੀਜ਼ ਦਾ ਜ਼ਿਕਰ ਕੀਤਾ ਵੀ ਸਮਾਜ ਦੇ ਵਿੱਚ ਕੁਝ ਉਹ ਲੋਕ ਨੇ ਜਿਹੜੇ ਬਾਣਾ ਪਾ ਕੇ ਤੇ ਬਾਣੇ ਦਾ ਗਲਤ ਇਸਤੇਮਾਲ ਕਰਦੇ ਆ, ਜਿਵੇਂ ਕਿ ਕਿਸੇ ਦੇ ਨਾਲ ਧੱਕਾ ਕਰਨਾ ਜਾਂ ਕੋਈ ਲੁੱਟ ਖੋਹ ਕਰਨੀ, ਕੁਝ ਨਸ਼ੀਲੇ ਪਦਾਰਥਾਂ ਦਾ ਵੀ ਸੇਵਨ ਕਰਦੇ ਆ, ਜਾਂ ਜਿਸ ਤਰ੍ਹਾਂ ਜਥੇਦਾਰ ਬਲਦੇਵ ਸਿੰਘ ਜੀ ਉਹਨਾਂ ਨੇ ਦੱਸਿਆ ਹੈ ਵੀ ਪਿੰਡ ਪੱਤੋ ਹੀਰਾ ਸਿੰਘ ਤੋਂ ਜਿਹੜਾ ਕਿ ਚਮਕੌਰ ਸਿੰਘ ਹੈ, ਉਹਨੇ ਪਹਿਲਾਂ ਉਹਦਾ ਨਸ਼ੇ ਦਾ ਜਿਹੜਾ ਧੰਦਾ ਚੱਲਦਾ ਸੀ, ਜਦੋਂ ਉਹ ਸਿੰਘਾਂ ਨੇ ਬੰਦ ਕਰਵਾਇਆ ਤੇ ਉਸ ਤੋਂ ਬਾਅਦ ਉਹਨੇ ਅੰਮ੍ਰਿਤ ਛਕ ਲਿਆ, ਬਾਣਾ ਪਾ ਲਿਆ। ਬਾਣਾ ਪਾ ਕੇ ਫਿਰ ਉਹਨੇ ਬਾਣੇ ਦੀ ਆੜ ਦੇ ਵਿੱਚ ਉਹਨੇ ਸ਼ੁਰੂ ਕਰ ਦਿੱਤਾ। ਜਦੋਂ ਉਹਨੂੰ ਸਿੰਘਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਸਿੰਘਾਂ ਤੇ ਉਲਟੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਨਾ। ਵੀ ਇਹੋ ਜਿਹੇ ਜਿਹੜੇ ਇਨਸਾਨ ਨੇ, ਜਿੰਨੇ ਵੀ ਦਲ ਪੰਥਾਂ ਦੇ, ਸਮੂਹ ਦਲ ਪੰਥਾਂ ਦੇ ਜਿਹੜੇ ਮੁਖੀ ਨੇ, ਉਹਨਾਂ ਸਾਰਿਆਂ ਨੂੰ ਦਾਸ ਵੱਲੋਂ ਇਹ ਬੇਨਤੀ ਆ, ਸਮੁੱਚੀ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਬੇਨਤੀ ਹੈ ਵੀ ਜਿਹੜੇ ਇਹੋ ਜਿਹੇ ਇਨਸਾਨ ਜਿਹੜੇ ਬਾਣੇ ਪਾ ਕੇ ਫਿਰਦੇ ਨੇ ਜਾਂ ਜਿਨ੍ਹਾਂ ਦੇ ਕੋਲੇ ਕੋਈ ਲਾਇਸੈਂਸ ਵਗੈਰਾ ਹੈਗੇ ਆ, ਇਹੋ ਜਿਹੇ ਗਲਤ ਇਨਸਾਨਾਂ ਦੇ ਜਿਹੜੇ ਲਾਇਸੈਂਸ ਆ ਉਹ ਕੈਂਸਲ ਕੀਤੇ ਜਾਣ ਤੇ ਉਹਨਾਂ ਨੂੰ ਬਾਣਾ, ਜਿਹੜਾ ਵੀ ਸਿੰਘ ਬਾਣਾ ਪਾਉਂਦਾ, ਇੱਕ ਇਹੋ ਜਿਹਾ ਸਿਸਟਮ ਬਣ ਜੇ ਵੀ ਅਗਰ ਕਿਸੇ ਸਿੰਘ ਨੇ ਨਿਹੰਗ ਸਿੰਘ ਸਜਣਾ ਹੈ, ਬਾਣਾ ਪਾਉਣਾ ਹੈ, ਤਾਂ ਉਹ ਤਕਰੀਬਨ ਘੱਟ ਤੋਂ ਘੱਟ ਬਾਹਲਾ ਨਹੀਂ 2 ਸਾਲ ਉਹ ਦਲ ਪੰਥ ਦੇ ਵਿੱਚ ਸੇਵਾ ਕਰੇ, ਫਿਰ ਉਹ ਦਲ ਪੰਥ ਦੀ ਮਰਯਾਦਾ ਨੂੰ ਜਾਣਦਾ ਹੋਵੇ, ਦਲ ਪੰਥ ਦੀ ਜਿਹੜੀ ਰਹਿਣੀ ਬਹਿਣੀ ਆ ਉਹਨੂੰ ਜਾਣਦਾ ਹੋਵੇ, ਦਲ ਪੰਥ ਦੇ ਨਿਯਮ ਜਿਹੜੇ ਅਸੂਲ ਆ ਉਹਨੂੰ ਪਤਾ ਹੋਵੇ ਤੇ ਫਿਰ ਉਹ ਬਾਣਾ ਪਾ ਸਕੇ। ਇਸ ਚੀਜ਼ ਤੇ ਸਾਰੇ ਜਿੰਨੇ ਵੀ ਦਲ ਪੰਥਾਂ ਦੇ ਮੌਜੂਦਾ ਮੁਖੀ ਨੇ ਜਾਂ ਜਿਹੜੇ ਨੁਮਾਇੰਦੇ ਨੇ, ਉਹ ਖਾਸ ਕਰਕੇ ਇਸ ਚੀਜ਼ ਤੇ ਧਿਆਨ ਦੇਣ। ਜਿਹੜੇ ਦੁਕਾਨਾਂ ਤੇ ਬਾਣੇ ਮਿਲਦੇ ਆ, ਉਹਨਾਂ ਨਾਲ ਵੀ ਉਹ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਕਹਿਣ ਵੀ ਭਾਈ, ਉਹਦੀ ਜਿਹੜਾ ਵੀ ਤੁਹਾਡੇ ਤੋਂ ਕੋਈ ਬਾਣਾ ਖਰੀਦਣ ਆਉਂਦਾ ਹੈ ਤਾਂ ਉਹਦੇ ਕੋਲੇ ਕਿਸੇ ਨਾ ਕਿਸੇ ਦਲ ਪੰਥ ਦੀ ਕੋਈ ਪਰਮਿਸ਼ਨ ਵਗੈਰਾ ਹੋਵੇ ਵੀ ਫਲਾਨੇ ਦਲ ਨੇ ਮੈਨੂੰ ਭੇਜਿਆ ਵੀ ਬਾਣਾ ਇਹਨੂੰ ਦਿੱਤਾ ਜਾਵੇ, ਤਾਂ ਕਿ ਜਿਹੜਾ ਬਾਣਾ ਹੈ, ਗੁਰੂ ਦਾ ਦਿੱਤਾ ਹੋਇਆ ਬਾਣਾ, ਇਹ ਬਦਨਾਮ ਨਾ ਹੋ ਸਕੇ। ਜਿਹੜੇ ਗਲਤ ਅਨਸਰ ਨੇ ਉਹ ਬਾਣੇ ਨੂੰ ਬਦਨਾਮ ਕਰਦੇ ਆ, ਜਿਹਦੇ ਨਾਲ ਨਿਹੰਗ ਸਿੰਘਾਂ ਦੀ ਛਵੀ ਜਿਹੜੀ ਆ ਉਹ ਬਹੁਤ ਖਰਾਬ ਹੋ ਰਹੀ ਆ। ਸੋ ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਮਸਤਗੜ੍ਹ ਸਾਹਿਬ ਜਗਰਾਉਂ ਵਿਖੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਸਿੰਘ ਸਾਹਿਬ, ਜਥੇਦਾਰ, ਨਿਹੰਗ ਸਿੰਘ ਫੌਜਾਂ ਇਕੱਤਰ ਹੋਈਆਂ। ਉੱਥੇ ਸਾਡੇ ਢਾਡੀ ਸ਼੍ਰੋਮਣੀ ਪਾਰਸ ਜੀ, ਉਹ ਵੀ ਤੇ ਬੇਅੰਤ ਸੰਗਤਾਂ। ਜ਼ਰੂਰੀ ਬੇਨਤੀ ਹੈ ਵੀ ਕਈ ਗੁਰਦੁਆਰਾ ਸਾਹਿਬਾਂ ਦੇ ਵਿੱਚ ਜਦੋਂ ਗੁਰੂ ਕੇ ਵਜ਼ੀਰ ਨਿਤਨੇਮ ਕਰਦੇ ਨੇ, ਬਾਣੀ ਪੜ੍ਹਦੇ ਨੇ, ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ। ਕੱਲ੍ਹ ਵੀ ਸੁਣਨ ਵਿੱਚ ਆਇਆ ਕਿ ਵੀ ਇੱਕ ਗੁਰਮੁਖ ਪਿਆਰਾ ਬਾਣੀ ਪੜ੍ਹ ਰਿਹਾ ਸੀ, ਉੱਤੇ ਬਾਣੀ ਪੜ੍ਹਦਿਆਂ ਹਮਲਾ ਕੀਤਾ ਗਿਆ। ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਸ਼ਰਾਰਤੀ ਅਨਸਰ ਇਹਨਾਂ ਆਦਤਾਂ ਤੋਂ ਬਾਜ਼ ਆ ਜਾਣ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਇਹ ਪਾਇਆ ਜਾਂਦਾ ਹੈ, ਕਿਤੇ ਵੀ ਗੁਰੂ ਘਰ ਇਹ ਗੁਰੂ ਦੇ ਵਜ਼ੀਰ ਤੇ ਹਮਲਾ ਕਰਦੇ ਆ ਜਾਂ ਕਿਸ ਵੀ ਮਨਸ਼ਾ ਕਰਕੇ ਕਹਿ ਲਓ ਲੜਾਈ ਝਗੜਾ ਕਰਦੇ ਆ ਜਾਂ ਬੇਅਦਬੀ ਦੀ ਮਨਸ਼ਾ ਜਾਂ ਕੋਈ ਹੋਰ ਮਨਸ਼ਾ, ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਹੀਂ ਤਾਂ ਫਿਰ ਅਸੀਂ ਆਪਣੇ ਮੁਖੀ ਸਾਹਿਬਾਨਾਂ ਦੇ ਧਿਆਨ 'ਚ ਲਿਆ ਕਰਕੇ ਖਾਲਸਾ ਪੰਥ ਫਿਰ ਆਪਣੇ ਤੌਰ ਤੇ ਸਜ਼ਾ ਦੇਵੇਗਾ। ਗੱਜ ਕੇ ਫਤਿਹ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।